ਲੋ ਜੀ, ਇੱਥੇ ਹੋ ਗਿਆ ਜੇ ਕੰਮ ਪੂਰਾ ਸਪਰੇਅ ਦਾ।
ਹਾਂ, ਇਹ ਕਾਲਾ ਮਿਸਤਰੀ।
ਸਪਰੇਅ ਡੇ ਅਸੀਂ ਕਰਨੇ ਤੇ ਕਾਲਾ ਮਗਰ ਆਇਆ ਜੇ ਮੇਰੇ, ਵੇਖ ਲਓ।
ਹਾਂਜੀ, ਕਾਲਾ।
ਕੰਮ ਵਧੀਆ ਕਰ ਰਿਹਾ ਜੀ ਬੰਦਾ, ਬਹੁਤ ਵਧੀਆ, ਬਹੁਤ ਵਧੀਆ। ਮਹਾਰਾਜ, ਇੱਕ ਚੀਜ਼ ਲੱਗੇ ਆ ਲੈਣ ਦਲੇਰ ਤੋਂ, ਬਹੁਤ ਵਧੀਆ ਆਈ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੇ? ਮੈਂ ਆਸ ਕਰਦਾ ਕਿ ਸਾਰੇ ਮੇਰੇ ਵੀਰ ਭਰਾ ਵੇਖਣ ਵਾਲੇ ਸਾਰੇ ਠੀਕ ਹੋਣਗੇ। ਤੇ ਤੁਸੀਂ ਵੇਖ ਰਹੇ ਹੋ Jagbir Randhawa vlog. Like, share, comment, subscribe ਜਰੂਰ ਕਰਿਓ। ਤੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਅੱਜ ਕੱਲ੍ਹ ਕਣਕਾਂ ਦੀਆਂ ਸਪਰੇਵਾਂ ਚੱਲ ਰਹੀਆਂ ਨੇ, ਤੇ ਕਣਕ ਦੀ ਖਾਦ ਤੇ ਇੱਕ ਵਾਰ ਪਾਤੀ ਆ ਪਾਣੀ ਲਾ ਕੇ। ਤੇ ਹੁਣ ਮੇਰਾ ਇਰਾਦਾ ਵੀ ਕਾਲੀ ਮਹਾਂ ਹੀ ਢੇ ਚੜਿਆ, ਕਾਲੀ ਤਾਂ ਬਹੁਤ ਬਿਜੀ ਰਹਿੰਦਾ, ਤੇ ਕਾਲੀ ਮਹਾਂ ਚੜਿਆ ਜੇ ਮੇਰੇ ਢੇ। ਤੇ ਮੈਂ ਕਿਹਾ ਜੀ ਅੱਜ ਕਾਲੀ ਭਰਾ ਸਪਰੇਅ ਦਾ ਕੰਮ ਨਿਬੇੜ ਦੇ ਮੇਰਾ। ਤੇ ਡਿਊਟੀ ਤੋਂ ਅੱਜ ਲਈ ਸੀ ਮੈਂ ਗਰੀਬ ਨੇ ਛੁੱਟੀ, ਤੇ ਮੈਂ ਕਿਹਾ ਸਪਰੇਅ ਕਰਾ ਲਈਏ। ਤੇ ਚਲੋ ਆਜੋ, ਨਾਲ ਨਾਲ ਤੁਹਾਨੂੰ ਵਿਖਾਉਂਦੇ ਆ ਸਪਰੇਅ। ਕਾਲੀ ਡਿਆ ਪਿਆ ਕਰਨ। ਕਾਲੀ ਕਿੱਦਾਂ?
ਠੀਕ ਹੈ ਵੀਰ ਜੀ।
ਹੋਰ?
ਵਧੀਆ ਵਧੀਆ ਜੀ।
ਮੇਰਾ ਵੀਰ ਕੋਈ ਪੜਾ ਛੱਡਣੀ ਨਹੀਂ ਪਰਾਤ ਕੋਈ।
ਨਹੀਂ ਨਹੀਂ, ਪਾਸ ਹੋਣੀ।
ਇਹ ਬਹੁਤ ਕੰਮ ਕਰਦਾ ਜੀ ਮੇਰਾ ਭਰਾ ਜਿਹੜਾ ਨਾ ਸਾਡਾ ਕਾਲੀ ਵੀਰ। ਇਹ ਕਾਲੀ ਵੀਰ ਦਾ ਕਾਲੀ ਮੁੱਖ ਵਿਖਾ, ਤੈਨੂੰ ਵੇਂਦੇ ਨੇ ਸਾਰੇ ਬਾਹਰ ਤੱਕ।
ਠੀਕ ਹੈ ਜੀ।
ਐ ਕਰੀਦਾ ਇੱਧਰ ਆ।
ਹਾਂਜੀ, ਠੀਕ ਹੈ ਜੀ।
ਅੰਗੂਠਾ ਕਰੀਦਾ ਐਂ ਕਰਕੇ, ਓਕੇ।
ਓਕੇ ਜੀ।
ਇਹ ਸੰਗਦੇ ਆ ਵੀਡੀਓ ਤੋਂ, ਵੀਡੀਓ ਸੰਗਦੇ ਆ, ਇਹ ਨਹੀਂ ਪਤਾ ਵੀ। ਹੋਰ ਮੈਂ ਕਹਿੰਦਾ
ਵਧੀਆ ਹੋ ਗਿਆ।
ਤੂੰ ਪਾਤੀ ਹੂੰ
ਉਹ ਭੁੱਲ ਆਰਡਰ ਬਲਾ ਭੁੱਲ।
ਹੈ ਓਏ। ਕਾਲੀ ਟੋਪਕ ਪਾਤੀ ਕਿ ਨਹੀਂ?
ਹਾਂ। ਪਾਤੀ ਮਾਮਾ ਤੂੰ।
ਦਵਾਈ ਜ਼ਹਿਰ ਬਣਾ ਦੇ ਭੈਣ ਚੋ, ਜ਼ਹਿਰ ਜਿਹੜਾ ਕੱਖ ਨਿਕਲੇ ਨਾ ਵਿੱਚੋਂ, ਕੱਖ ਨਿਕਲੇ ਨਾ, ਕਣਕ ਤੇ ਨਿਕਲੇ, ਕੱਖ ਨਾ ਨਿਕਲੇ ਵਿੱਚੋਂ। ਇਹ ਨਹੀਂ ਕਹਿਣਾ ਕੱਖ ਕੱਖ ਲੂਹ ਕੇ ਰੱਖ ਦੇ ਕਣਕ ਸਾਰੀ ਇਹ। ਕਾਲੀ ਤੇਰੇ ਕੋਲ ਪੈਸਾ ਵਾਵਾ, ਤੇਰੀ ਸਿਰ ਚ ਗੰਜ ਪਿਆ ਹਨਾ।
ਬੜਾ। ਕਿੰਨੇ ਕਿੰਨੇ ਬਾਬੇ ਪਾਇਓ?
ਕਿਆ ਸੋਹਣਾ ਲੱਗ ਰਿਹਾ ਪਿੰਡ ਹੈ।
ਕਿੰਨੇ ਬਾਬੇ ਕਿੰਨੇ ਪਾਇਓ?
ਕੀ?
ਬਾਬੇ ਕਿੰਨੀ ਕਿੰਨੇ ਪਾਇਓ?
ਹਾਂ,
ਦੋ ਸੌ ਚਾਲੀ।
ਅਸਰ ਰਹੂਗਾ ਨਾ। ਇਹਨੂੰ ਆ ਆੜੀਆ ਸਨਕੋਰ, ਇਹਨੂੰ ਘੋਲ ਚੰਗੀ ਤਰ੍ਹਾਂ, ਇਹਦੇ ਵਿੱਚ ਪਾ ਲਾ ਦਵਾਈ ਪਾਣੀ।
ਇਹ 'ਚ ਪਾਣੀ ਪਾ ਕੇ ਪੰਪ 'ਚ ਪਾਉਣਾ ਹੁਣ ਇਹਦਾ ਭੈਣ।
ਦੋ ਸੌ ਚਾਲੀ ਜਿਹੜੀ ਓਰੀਜਨਲ ਹੁੰਦੀ ਹੈ ਨਾ, ਉਹ ਡੱਬੀ ਲੋਹੇ ਦੀ ਡੱਬੀ ਚ ਆਉਂਦੀ ਹੈ ਓਰੀਜਨਲ।
ਉਹ ਨਹੀਂ ਉਹ ਭਰਾ, ਆਹ ਰੀਜਨਲ ਪੜ੍ਹ ਵੇ।
ਹਾਂ,
ਕਿੰਨੀ ਹੈ?
ਭਾਰਤ ਕੋਰੀਅਰ ਤੇ ਉਹ ਵੀ ਦੋ ਸੌ ਚਾਲੀ ਉਹੀ ਆ, ਉੱਨੀ ਆ ਉਹ।
ਨਹੀਂ ਨਹੀਂ, ਉਹ ਚ ਹੋਰ ਚੀਜ਼ ਹੈ, ਹੋਰ ਚੀਜ਼ ਹੈ।
ਇਹ ਪਤਾ ਕੀ ਗੱਲ ਆ, ਕੰਪਨੀਆਂ ਨੇ ਜਿੱਦਾਂ ਮਤਲਬ ਕੰਪਨੀਆਂ ਨੇ ਉਹ ਫੋਨ ਆਈ ਦਾ ਸੈਮਸੰਗ ਦਾ ਆ ਗਿਆ ਜੀ, ਵੀਵੋ ਦਾ ਆ ਗਿਆ ਜੀ।
ਹੂੰ ਹਾਂ, ਅਠਵੰਜਾ ਕਿਹੜੀ ਆ?
ਇਹ ਹੁਣ ਕੰਪਨੀਆਂ ਨੇ ਹਾਂ ਵੇਖ ਆ ਸਾਲਟ ਇੱਕੋ ਹੀ ਆ ਵੇਖ ਦੋ ਸੌ ਚਾਲੀ ਆ ਵੇਖ ਤਾਂ ਲਿਖਿਆ ਸਾਲਟ ਸਾਰਾ ਹੀ।
ਇਹ ਪਾੜਾ ਭਲਾ ਕਿਹੜੀ ਆ? ਆਹੋ।
ਨੋ ਮੋਰ ਪਾਵਰ ਦੀ ਹੈ।
ਨਹੀਂ, ਅਠਵੰਜਾ ਕਿਹੜੀ ਆ ਇਹ? ਅਠਵੰਜਾ ਕਿਹੜੀ ਆ ਇਹ?
ਹੈਂ, ਉਹ ਵੀ ਅਠਵੰਜਾ ਪਲਾ ਉਹ ਵੇਖ ਪ੍ਰਤੀ ਆ ਵੇਖ ਨਾ, ਦੱਸ ਮੈਂ ਤੈਨੂੰ ਦੱਸਣਾ ਇਹਦੀ।
ਅਠਵੰਜਾ।
ਆ ਵੇ ਆ ਵੇਖ ਇੱਧਰ ਆ ਅਠਵੰਜਾ ਨਾ, ਆ ਵੀ ਆ ਵੇਖ ਅਠਵੰਜਾ।
ਆਹੋ। ਹੂੰ।
ਸਾਲਟ ਉਹ ਚੀਜ਼ਾਂ ਨੇ ਇਹਨਾਂ 'ਚ ਹਰ ਇੱਕ ਕੰਪਨੀ ਆਪਣਾ ਆਪਣਾ ਹੀ ਕੱਢਣਾ ਹੁੰਦਾ ਸਾਲਟ। ਇਹ ਥੋੜਾ ਵੀ ਆਪਣੀ ਹਰ ਇੱਕ ਕੰਪਨੀ ਜੋ ਬਣਾਉਣਾ ਬ੍ਰਾਂਡ ਉਹਨੇ ਆਪਣੀ ਚੀਜ਼ ਥੋੜਾ ਮਾੜੀ ਦੇਣੀ ਕਿਸੇ ਨੂੰ। ਤੇ ਤੂੰ ਸਪਰੇਅ ਐ ਰਗੜ ਕੇ ਕਰ ਜਰਾ ਠੋਕ ਕੇ ਵਧੀਆ।
ਇਹ ਪੰਜਾਹ ਪਾਈ ਦੀ ਜੇ। ਚਲੋ ਸੇਠ ਜੀ,
ਲੈ ਕੇ ਗੁਰਾਂ ਦਾ ਨਾਂ ਤੇ ਕਾਲੀ ਚੱਲਿਆ ਜੇ ਸਪਰੇਅ ਕਰਨ।
ਇਹ ਕਰਨਾ।
ਆ ਲਓ ਜੀ, ਆ ਲਓ ਵਾਹ। ਇੱਧਰ ਕਰਕੇ ਸਪਰੇਅ ਮੁੜ ਕੇ ਸੜਕ ਵੱਲ ਕਰਨੀ ਆ। ਅੱਜ ਕੰਮ ਨਿਬੇੜ ਦੇਣਾ ਸਪਰੇਅ ਦਾ ਤੇ ਡਿਊਟੀ ਵੀ ਜਾਣਾ ਪੈਣਾ ਜੇ, ਕਿਉਂਕਿ ਫੋਨ ਆ ਗਿਆ ਦਵਾਈ ਦੇਣੀ ਆ। ਛੁੱਟੀ ਆ ਇਹੋ ਕੰਮ ਆ ਨਾ, ਛੁੱਟੀ ਲਈ ਦਾ ਵੀ ਦਵਾਈ ਦੇਣੀ ਪੈਣੀ, ਹੁਣ ਜਾਣਾ ਪੈਣਾ। ਚਲੋ ਇੱਧਰ ਕਰ ਲੈਂਦੇ ਆ, ਦਸ ਪੰਦਰਾਂ ਮਿੰਟ ਲੱਗਣੇ ਆ ਤੇ ਮੈਂ ਚੱਲਦੇ ਆ ਦਵਾਈ ਦੇ ਆਉਂਦੇ ਪਹਿਲਾਂ, ਫੇਰ ਕਰਦੇ ਆਣ ਕੇ ਹਾਲ। ਕਣਕ ਵੇਖੋ ਰੰਗ ਕਣਕ ਦਾ, ਕਣਕ ਦਾ ਰੰਗ ਹੀ ਦਿਖਦਾ ਵੇਖੋ, ਇਹ ਕਣਕ ਦਾ ਤੇ ਇਹ ਕਣਕ ਦਾ ਰੰਗ। ਬਾਬੇ ਦੀ ਕਿਰਪਾ ਗਏ, ਮਹਾਰਾਜ ਦੀ ਮਿਹਰ ਚਾਹੀਦੀ ਆ। ਬਾਕੀ ਬਾਬੇ ਦੀ ਨਜ਼ਰ ਸਵੱਲੀ ਐ ਇਸ ਬਾਬੇ ਦੀ, ਬਾਬਾ ਸਿਫਤ ਹੋਈ। ਗਾਂਹ ਤੋਂ ਮਹਾਰਾਜ ਗਾੜੀ ਵੀ ਕਣਕ ਬੀਜਿਆ ਕਰਨੀ ਆ ਸਾਰੀ, ਠੇਕੇ ਤੇ ਨਹੀਂ ਦੇਣੀ ਪੈਲੀ। ਗਾਂਹ ਤੋਂ ਸਾਰੀ ਬਾਬੇ ਦੀ ਕਿਰਪਾ ਨਾਲ ਤੰਦਰੁਸਤੀ ਦੇ ਮਹਾਰਾਜ ਬੀਜਣੀ ਆ।
ਆ ਇਹ ਕਾਲਾ ਮਿਸਤਰੀ।
ਸਪਰੇਅ ਡੇ ਅਸੀਂ ਕਰਨੇ ਤੇ ਕਾਲਾ ਮਗਰ ਆਇਆ ਜੇ ਮੇਰੇ, ਵੇਖ ਲੋ
ਹਾਂਜੀ, ਕਾਲਾ ਵੇਖਣ ਆਇਆ।
ਕਾਲਾ ਆਇਆ ਜੇ। ਕਾਲੇ ਕੋ ਮੋਟਰ ਇੱਕ ਠੀਕ ਕਰਾਉਣੀ। ਕਾਲੇ ਕਿੱਦਾਂ ਕਾਇਮ ਆ?
ਵਧੀਆ ਜੀ। ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਹੋਰ ਸਿਹਤਾਂ
ਚੱਲੇ ਸੀ ਅੱਜ ਬੱਤੀ ਬੰਦ ਹੀ, ਮੈਂ ਨਿੱਕੇ ਨਿੱਕੇ ਕੰਮ ਮੋਟਰਾਂ ਦੇ ਕਰ ਲਈਏ, ਜੈਨ ਦੋਰੀਆਂ ਪਾ ਲਈਏ ਸਾਰੇ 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 ਸਾਰੇ।
ਆ ਸਾਰੀ ਬੱਤੀ ਬੰਦ ਹੈ ਕਿ ਜਾਂ ਪਿੰਡ ਵਾਲੀ? ਪਿੰਡ ਵਾਲੀ ਹੋਣੀ ਕਿ ਨਹੀਂ?
ਹਾਂ, ਪੰਜ ਵਜੇ।
ਤੇਰੀ ਭੈਣ ਓਏ, ਪਿੰਡ ਵਾਲੀ ਬੱਤੀ ਬੰਦ ਕਰਾਤੀ ਜੇ ਕਾਲੀ ਨੇ, ਵੇਖ ਲੋ।
ਮੈਂ ਕਿਹਾ ਵਧੀਆ, ਬਹੁਤ ਵਧੀਆ,
ਕਾਲੀ ਇਹ ਤਾਂ ਕਣਕ ਕਿੱਦਾਂ ਦੀ ਆ? ਹੈਂ
ਵਧੀਆ।
ਮਹਾਰਾਜ ਪੰਪ ਲੱਗੇ ਨੇ ਤਿੰਨ ਤੇ ਪੰਜ ਪੰਪ ਰਹਿ ਗਏ, ਅੱਠ ਪੰਪ ਲਾਣੇ ਆ, ਪੰਪ ਲਾਉਣੇ ਇੱਥੇ। ਤੇ ਸਾਡੇ ਭਾਜੀ ਆਏ ਨੇ, ਜਗਜੀਤ ਭਾਜੀ,
ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਹੋ?
ਜੈਕਟਾਂ ਲੈ ਕੇ ਆਉਣੀਆਂ ਹੁਣ ਨਵੀਆਂ।
ਹੂੰ ਹੂੰ ਹੂੰ।
ਮੈਨੂੰ ਵੀ ਕਮੈਂਟ ਜਾਂਦੇ ਰਹਿੰਦੇ ਲੋਕ ਵੀ ਇੱਕੋ ਹੀ ਜੈਕਟ।
ਹੋਰ ਸਰ ਕੈਮ ਲਾਓ ਨਾ ਜਰਾ, ਮੁੱਖ ਵਿਖਾਓ ਆਪਣਾ।
ਵਧੀਆ ਵਧੀਆ। ਹਾਂ, ਨਹੀਂ ਮੁੱਖ ਨਹੀਂ, ਮੈਂ ਚੱਲਿਆ ਬਾਰਡਰ ਵਾਲੀ ਸਾਈਡ ਨੂੰ ਤੇ ਉੱਥੇ ਦਾ ਸਿਸਟਮ ਨਹੀਂ ਚੱਲਣ ਡਿਆ ਆਪਣੇ।
ਕਿਉਂ, ਉੱਥੇ ਕੀ ਅੱਜ? ਅੱਛਾ, ਲਓ ਜੀ, ਇੱਥੇ ਹੋ ਗਿਆ ਜੇ ਕੰਮ ਪੂਰਾ ਸਪਰੇਅ ਦਾ ਤੇ ਇੱਥੇ ਕੰਮ ਫਤਿਹ ਹੋ ਗਿਆ।
ਫਤਿਹ।
ਤੇ ਇੱਥੇ ਦਵਾਈ ਹੈਗੀ ਆ?
ਉਹ ਦਵਾਈ ਹੈਗੀ ਆ, ਲਾ ਲਾ।
ਚਲੋ, ਆ ਸਾਡੇ ਸ਼ਾਹ ਹੋਣੀ ਆਏ ਨੇ ਡੇਰਾ ਬਾਬਾ ਨਾਨਕ ਤੋਂ। ਆਹ ਪੈਲੀ ਇਹਨਾਂ ਦੀ ਆ, ਕਣਕ ਆ ਰਹੀ ਆ। ਹੋਰ ਠੀਕ ਠਾਕ ਦੇ ਸਾਹ ਜੀ? ਚਾਹ ਪਾਣੀ ਘੱਲੀਏ? ਹਾਂ, ਆ ਪੱਠੇ ਇਹਨਾਂ ਬੀਜੇ ਆ, ਰੱਖੇ ਡੰਗਰ ਡੁੰਗਰ ਇਹਨਾਂ ਨੇ। ਹਾਂ, ਲਓ ਜੀ, ਸੜਕ ਵੱਲੋਂ ਦਵਾਈ ਤੁਸੀਂ ਵੱਲੋਂ ਕਰਕੇ ਦਵਾਈ ਤੇ ਇੱਧਰ ਆ ਗਏ ਆ ਸੜਕ ਤੇ। ਸੜਕ ਅਸੀਂ ਕੰਮ ਨਿਬੇੜਨ ਲੱਗੇ ਆ, ਕੰਮ ਨਿਬੜ ਹੀ ਗਿਆ ਜੀ, ਦੋ ਪੰਪ ਰਹਿ ਗਏ ਆ ਕਰਕੇ ਤੇ ਤੁਹਾਨੂੰ ਹੁਣ ਮਿਲਦੇ ਆ ਡਿਊਟੀ ਤੇ। ਟਾਈਮ ਹੋ ਗਿਆ ਜੀ ਸਾਢੇ ਅੱਠ ਪੌਣੇ ਨੌ ਦਾ। ਚਲੋ ਆ ਜਾਓ। ਦਵਾਈ ਪੂਰੀ ਆ ਗਈ ਆ ਨਾ? ਇਹ ਨਾ ਮਾਈ ਕੱਖ ਕਾਨ ਮਰਨੀ ਨਾ। ਇਹ ਹੁਣ ਤੇਰੀ ਜ਼ਿੰਮੇਵਾਰੀ, ਮੈਨੂੰ ਨਹੀਂ ਪਤਾ। ਆਹੋ, ਕੱਲ ਕਣਕ ਨੂੰ ਕੀਤੀ ਦਵਾਈ, ਦਵਾਈ ਕਰਕੇ ਤੇ ਹੋ ਗਏ ਆਪਾਂ ਫਿਰ ਕਰ ਗਿਆ ਵਾ ਤੇ ਜਾਣਾ ਸੀ ਡਿਊਟੀ। ਤੇ ਦਾੜੀ ਮੇਰਾ ਇਰਾਦਾ ਸੀ ਬਣਾਉਣ ਵਾਲੀ ਹੋਈ ਆ, ਪਰ ਹੁਣ ਦਾੜੀ ਬਣਾਉਣ ਆ ਗਿਆ ਮੋਂਟੇ ਕੋ। ਦਾੜੀ ਬਣਾ ਕੇ ਤੇ ਫਿਰ ਚੱਲਦੇ ਆ ਡਿਊਟੀ ਨੂੰ, ਤੇ ਡਿਊਟੀ ਦਾ ਆਣ ਕੇ ਫਿਰ ਕਰਦੇ ਆ ਗੱਲਬਾਤ ਤੁਹਾਡੇ ਨਾਲ ਜਿਹੜੀ ਵੀ ਕਰਨੀ ਆ। ਤੇ ਮੋਟੇ ਭਾ ਆ ਜਾ ਫਿਰ।
ਜੀ ਸਰ। ਆ ਗਏ, ਆ ਗਏ ਸਰ, ਚਲੋ।
ਹੋਰ ਸਿਹਤ ਠੀਕ ਆ?
ਹਾਂਜੀ, ਠੀਕ ਜੀ, ਵਧੀਆ ਜੀ।
ਚੱਲ ਫਿਰ, ਹੋਰ ਵਿਆਹ ਵਧੀਆ ਹੋ ਗਿਆ ਆਪਣਾ?
ਬਸ ਕਿਰਪਾ, ਹਾਂਜੀ, ਬਹੁਤ ਵਧੀਆ ਹੋ ਗਿਆ ਜੀ, ਠੀਕ ਜੀ।
ਚਲੋ ਵਧੀਆ ਵਾ। ਇਹਦੀ ਸਿਸਟਰ ਦਾ ਵਿਆਹ ਸੀ ਜੀ ਤੇ ਵਿਆਹ ਕੀਤਾ ਮੁੰਡੇ ਨੇ, ਬੜੀ ਕਮਾਈ ਕਰਨ ਡਿਆ।
ਹਾਂਜੀ।
ਤੇ ਚਲੋ ਮਿਲਦੇ ਆ ਤੁਹਾਨੂੰ ਦਾੜੀ ਕਟਾ ਕੇ। ਚੱਲ ਮੋਟਿਆ। ਚਲੋ ਜੀ, ਚਲੀਏ ਘਰ ਨੂੰ, ਦਾੜੀ ਲਈ ਜਮਨਾ ਤੇ ਹੁਣ ਕਟਾ ਕੇ ਸਾਰਾ ਕੰਮ ਸੈੱਟ ਹੋ ਗਿਆ ਵਾ, ਚੱਲਦੇ ਆ।
ਓਕੇ, ਠੀਕ ਜੀ।
Okay bye. ਬੜੀ ਠੰਡ ਆ ਬਈ, ਗੱਡੀ ਲਈਏ ਚਲੀਏ ਘਰ ਨੂੰ। ਲੋ ਗੱਡੀ ਬੈਗ ਮਾਰਦੀ ਯਾਰ ਹਲਦੀ ਛਾਲਾਂ ਪੂਰੀ। ਹਲਦੀ ਦੀ ਵਾਰੀ ਆ ਜਾਣੀ ਹੁਣ ਛੇਤੀ ਕੱਟਣ ਦੀ।
ਡਿਊਟੀ ਨੂੰ ਕਰ ਲਈ ਤਿਆਰੀ ਤੇ ਪਲੇਟਾਂ ਲਵਾਉਣੀਆਂ ਸੀ ਬਾਥਰੂਮ 'ਚ ਥੋੜ੍ਹੀ ਜਿਹੀਆਂ, ਤੇ ਮੈਂ ਕਿਹਾ ਚੱਲ ਇੱਧਰ ਆਏ ਤਾਏ ਜੀ ਵੱਲ, ਭਈਆ ਆਏ ਅੰਮ੍ਰਿਤਸਰੋਂ ਕੰਮ ਕਰਨ ਡੇ ਨੇ। ਵੇਨੇ ਕਿੱਦਾਂ ਦਾ ਡੇ ਕੰਮ ਕਰਨ, ਉਸ ਹਿਸਾਬ ਨਾਲ ਫਿਰ ਇਹਨਾਂ ਨੂੰ ਕਹਿ ਦਿੰਦੇ ਆ, ਆਪੇ ਕਰ ਦੇਣਗੇ ਕੰਮ ਸੈੱਟ। ਵੇਨੇ ਕੰਮ ਵਧੀਆ ਕਰ ਰਿਹਾ ਜੀ ਬੰਦਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਕੰਮ ਹੈ, ਬਹੁਤ ਵਧੀਆ ਸਫਾਈ ਵਾਲਾ ਕੰਮ ਹੋ ਰਿਹਾ।
ਠੀਕ ਹੈ, ਐਲਪੀ ਤਿੰਨ ਲੈ ਕੇ ਆਣਾ ਭਾਜੀ।
ਅੱਛਾ, ਕਿੰਨੀਆਂ ਲਿਆਂਦੀਆਂ ਅਲਫੀ?
ਤਿੰਨ ਲਿਆਂਦੀਆਂ ਸੀ।
ਕਿੱਥੋਂ?
ਉੱਥੇ ਉੱਥੇ ਭੱਟੇ ਪਈ।
ਭਾਜੀ ਨੂੰ ਕਹਿ ਦੇਣਾ ਸੀ,
ਹੈਂ,
ਭਾਜੀ ਆਉਣ ਵਾਲੇ ਅੱਜ।
ਆਉਣ ਵਾਲੇ ਆ ਨਾ?
ਹਾਂ,
ਉਹਨਾਂ ਨੇ ਕਿਹਾ ਲੈ ਕੇ ਆਣੀ ਫਿਰ ਉੱਧਰੋਂ।
ਅੰਮ੍ਰਿਤਸਰ ਵੀ ਉਹ ਕੀਤਾ, ਇਹ- ਉਹ- ਇਹ ਆਪ ਹੀ ਕੀਤਾ ਹੀ।
ਕਿ ਨਹੀਂ, ਮੈਂ ਉਹ ਤੋਂ ਕੀਤਾ, ਮੈਂ ਪਾਲ ਦਾ ਕੰਮ ਕਰਦਾ।
ਅੱਛਾ ਅੱਛਾ ਅੱਛਾ, ਮੁਹੱਬਤ ਪਾਲ ਦਾ।
ਮਮਤ ਪਾਲ ਦਾ। ਹਾਂ, ਮਮਤ ਪਾਲ ਦਾ, ਪਾਲ ਤੋਂ ਪਾਲ ਪਾਲ ਦਾ।
ਆਹੋ, ਗੁਰਪਾਲ, ਮੁਹੱਬਤ ਪਾਲ, ਸਾਰੇ ਜਾਣਦਾ ਮੈਂ। ਮੇਰਾ ਹੀ ਮਹਿਕਮਾ ਸਾਰਾ।
ਹਾਂਜੀ, ਠੀਕ ਹੈ ਜੀ।
ਉਹ ਮੇਰਾ ਮਹਿਕਮਾ ਸਾਰਾ। ਹਾਂ
ਪਕੜ ਲਿਆ।
ਜੁੱਤੀ ਗੁੱਚੀ ਬਰਬਰੀ ਦੀ, ਸੌਰੀ,
ਮਹਾਰਾਜ, ਇੱਕ ਚੀਜ਼ ਲੱਗੇ ਹਾਂ ਲੈਣ ਦਲੇਰ ਕੋਲੋਂ, ਬਹੁਤ ਵਧੀਆ ਆਈ ਆ, ਤੇ ਆਪਣਾ ਮਾਸੀ ਬਹੁਤ ਰੇਟ ਹੋਰ ਦੱਸ ਦਿੰਦਾ ਮੈਨੂੰ, ਤੇ ਉਹ ਉਹ ਰੇਟ ਭਰਾ ਦਾ ਰੇਟ ਹੋਰ ਦੱਸਦਾ।
ਬਰਬਰੀ ਨਹੀਂ, ਉਹ ਦੂਜੀ ਪ੍ਰਿੰਟਡ ਜੀ ਵਾਲੀ। ਮਾਸੀ ਬਹੁਤੇ ਖੁਸ਼ ਕਰਦਾ ਤੈਨੂੰ ਓਦਾਂ ਹੀ ਮਾਸੀ ਪੁੱਤ।
ਕਿਉਂ ਭਾਜੀ, ਤੁਸੀਂ ਮਤਲਬ ਕੀ ਲੱਭਦੇ ਤੁਸੀਂ ਆਪ ਮਹਿਰ ਜੇ ਇਹਨਾਂ ਦੇ ਕੰਮਾਂ ਦੇ ਤੁਸੀਂ?
ਉਹ ਨਹੀਂ, ਮੈਂ ਇੱਕ ਕਵਰ ਵੇਖਣਾ। ਤੁਸੀਂ ਦੱਸੋ, ਮੈਂ ਤੁਹਾਨੂੰ ਦੱਸਦਾ ਕਿੱਥੇ ਉਹ ਕਵਰ ਆ।
ਆਹ ਇਹਨੂੰ ਪੁੱਛੋ, ਤੇਰਾ ਯਕੀਨ ਹੀ ਨਹੀਂ ਕਿਸੇ ਨੇ ਕਰਿਆ ਕਰਨਾ।
ਤੂੰ ਨਹੀਂ ਕਰਦਾ ਬਾਕੀ ਸਾਰੇ ਉਹ ਵੇਲਾ ਲੈ ਗਏ ਅਗਲਾ।
ਆ ਆ ਆ ਚੀਜ਼ ਲੈਣੀ ਆ। ਆ
ਇੱਕੋ ਵਾਰੀ ਜੁੱਤੀ ਅਗਲਾ ਪੁੱਛਦਾ। ਹਾਂਜੀ,
ਇਹ ਸ਼ਕਲ ਵੀ ਸੋਹਣੀ ਆ, ਇਹ ਬਹੁਤ ਸੋਹਣੀ ਸ਼ਕਲ ਆ, ਇਹ ਲੈਣੀ ਹੈ ਚੀਜ਼। ਇਹ ਲੱਗਾ ਮੈਂ ਲੈਣ, ਤੁਹਾਨੂੰ ਲੈ ਕੇ ਦੱਸਣਾ ਕਿੰਨੇ ਦੀ ਦਿੰਦਾ ਮੇਰਾ ਵੀਰ।
ਉਹ ਸਾਨੂੰ ਕੋਈ ਬੰਦਾ ਸਕੀਮ ਦੇ ਕੇ ਗਿਆ ਵੀ ਕਵਰ ਰੱਖੋ ਡੱਬਿਆਂ 'ਚ ਵੱਖਰੀ ਵੱਖਰੀ ਕੰਪਨੀ ਦੇ।
ਉਹ ਨਹੀਂ ਨਹੀਂ, ਉਦਾਂ ਲੱਗਣਾ ਉਹ ਸਦਾਈ ਆ।
ਏਸੀ ਲਿਆ ਸੀ ਬੇਦੀ ਸਾਹਿਬ ਕੋਲ, ਤੇ ਬੇਦੀ ਸਾਹਿਬ ਹੁਣ ਸਿਆਲ ਆ ਗਿਆ, ਤੇ ਬੇਦੀ ਸਾਹਿਬ ਨੂੰ ਕਿਹਾ ਸੀ ਸਾਨੂੰ ਕਵਰ ਦਵੋ, ਤੇ ਬੇਦੀ ਸਾਹਿਬ ਕੋਲ ਲੈਣ ਆਇਆ ਕਵਰ। ਦੇ ਕਵਰ ਲੱਭ ਗਿਆ ਏਸੀ ਦਾ ਮੈਨੂੰ। ਹੈਂ, ਦੇ ਕਵਰ ਕਿੱਥੇ ਆ? ਕਵਰ ਏਸੀ ਦਾ
ਉਹ ਆਪ ਰੱਖੇ ਹੋਣੇ ਕਿਤੇ।
ਹੈ ਕਿੱਥੇ ਹੋ ਗਿਆ? ਕਿੱਥੇ ਆ?
ਆ ਵਿਆਹ ਆ।
ਕਦੋਂ ਦਾ
ਕੱਲ ਪਰਸੋਂ ਦਾ।
ਤੁਹਾਡਾ ਭਲਾ ਤੇ ਤੂੰ ਖੋਲਣ ਡਿਆ।
ਲੈ ਕੇ ਬੋਲੀ ਮੈਂ ਅੱਜ ਆਇਆ।
ਚਲੋ ਜੀ, ਬੇਦੀ ਸਾਹਿਬ ਵਿਆਹ ਗਏ ਨੇ ਤੇ ਕਵਰ ਫੇਰ ਰਹਿ ਗਿਆ ਜੀ। ਹੁਣ ਫਿਰ ਕੰਮ ਖਰਾਬ ਹੀ ਹੈ ਨਾ, ਏਸੀ ਚਾਲੀ ਪੰਜਾਹ ਹਜ਼ਾਰ ਦਾ ਏਸੀ ਆ ਤੇ ਖਰਾਬ ਹੋ ਰਿਹਾ। ਇੱਧਰ ਵੇਖੋ ਇੱਧਰ, ਆਹ ਕੌਣ ਦਾ ਕੰਮ ਕਰ ਛੱਡਿਆ ਨੇ? ਹੈਂ, ਤੇਰਾ ਭਲਾ ਹੋ ਜੇ, ਆਹ ਕੌਣ ਦੀ ਵਧਾਈ ਬਣੀ ਆ?
ਭਾਈ ਹੋਇਆ ਪੰਦਰਾਂ ਵੀਹ ਦਿਨ।
ਹੈਂ, ਆੜਾ ਥਾਂ ਲਿਆ ਇਹ ਕਵਰ ਕਰ ਲਿਆ ਵਾ, ਵਧੀਆ ਕੀਤਾ ਯਾਰ। ਆਹ ਤੇ
ਬੈਠ ਨਹੀਂ ਖੰਡੇ।
ਆਹ ਬੇਦੀ ਸਾਹਿਬ ਨੇ ਕਮਾਲ ਕਰਤੀ ਆ ਜੀ। ਆ ਵੇਖੋ ਕਿੱਦਾਂ ਸੋਹਣਾ ਕੰਮ ਕਰ ਛੱਡਿਆ ਸੋਫੇ ਸਾਫਿਆਂ ਵਾਲਾ।
ਕੋਈ ਕੋਈ ਬੈਠ ਹੰਡਾ ਹੈ, ਸੋਫਾ ਹੰਡਾ ਹੈ।
ਇਹ ਸੋਫਾ ਚੁੱਕਾਂਗੇ ਤੇ ਕੋ ਅਸੀਂ?
ਬੈਠ ਨਹੀਂ ਹੰਡਾ।
ਹੈਂ, ਨਹੀਂ ਨਹੀਂ, ਸੋਫਾ ਚੁੱਕਾਂਗੇ। ਕਿਹੜੇ ਕਿਹੜੇ ਸੋਹਣੇ ਸੋਫੇ ਨੇ ਵੇ। ਇਹ ਚੁੱਕਣਾ ਲੈ, ਚੁੱਕਿਆ ਲੈ ਕਿਸੇ ਦਿਹਾੜੀ ਡੰਗ ਚ। ਆਹ ਕਿਸ਼ਤਾਂ ਹੀ ਦੇਣੀਆਂ ਨੇ, ਆਹ ਕਿਹੜਾ ਵੀ।
ਵਧੀਆ ਕੀਤਾ ਕੰਮ ਯਾਰ ਆ ਤੇ ਬੈੱਡ ਬੁੱਡ ਚੁੱਕ ਲਿਆ। ਇਹ ਕਿਹਦੇ ਕੋਲ ਚੁੱਕਿਆ ਸਮਾਨ? ਕਣਕ ਦੀ ਕਰਕੇ ਦਵਾਈ ਤੇ ਹੋ ਗਏ ਆ ਵਿਹਲੇ, ਤੇ ਹੁਣ ਕਰਦੇ ਆ ਜੀ ਵੀਡੀਓ the and. ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ ਤੇ ਲੈ ਕੇ ਆਉਂਦੇ ਆ ਵੀਡੀਓ ਇੱਕ ਚੰਗੀ ਜੀ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਚੈਨਲ ਨੂੰ ਕਰ ਦਿਆ ਕਰੋ ਮੇਰੇ ਵੀਰ ਭਰਾ ਜਿਹੜੇ ਵੇਂਹਦੇ ਆ। ਤੇ ਮਿਲਦੇ ਆ ਨੈਕਸਟ ਵੀਡੀਓ 'ਚ, ਬਾਏ।